ਹੈਲਮਟ ਮਾਰੇ ਕੁੜੀ ਦੇ ਸਿਰ 'ਚ।
ਕੁੜੀ ਨੂੰ ਮਾਰਿਆ ਯਾਰ ਇਹਨਾਂ।
ਉਹ ਕੁੜੀ, ਉਹ ਨਿਆਣੇ ਤਕੜੇ।
ਮਹਿਲਾ ਤੇ ਉਸਦੀ ਕੁੜੀ ਦੇ ਵੱਲੋਂ ਬਹਾਦਰੀ ਦੇ ਨਾਲ ਲੁਟੇਰੇ ਨੂੰ ਫੜ ਲਿਆ ਗਿਆ। ਦਰਅਸਲ ਹੁਸ਼ਿਆਰਪੁਰ dasuya ਦੇ ਪਿੰਡ ਬੇਬੋਵਾਲ ਛੱਤਰੀਆਂ ਦੇ ਨਜ਼ਦੀਕ ਦੱਸਿਆ ਜਾ ਰਿਹਾ ਹੈ ਕਿ ਦੁਪਹਿਰੇ ਸਕੂਟੀ ਸਵਾਰ ਮਹਿਲਾ ਦੇ ਨਾਲ ਲੁੱਟ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਮਹਿਲਾ ਆਪਣੀ ਦੋ ਧੀਆਂ ਦੇ ਨਾਲ ਕਿਸੇ ਨਿੱਜੀ ਕੰਮ ਦੇ ਲਈ ਪਿੰਡ ਧੌਲੀ ਆਈ ਹੋਈ ਸੀ ਤੇ ਵਾਪਸੀ ਵੇਲੇ ਦੋ ਬਾਈਕ ਸਵਾਰ ਲੁਟੇਰੇ ਜਿਨ੍ਹਾਂ ਨੇ ਉਹਨਾਂ ਨੂੰ ਰੋਕਣ ਦੀ ਤੇ ਵਾਲੀਆਂ ਝਪਟਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਹੀ ਬਹਾਦਰੀ ਦੇ ਨਾਲ ਇਹਨਾਂ ਇੱਕ ਲੁਟੇਰੇ ਨੂੰ ਫੜ ਲਿਆ ਤੇ ਇੱਕ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਦੱਸਦੀ ਕਿ ਲੁਟੇਰੇ ਦੇ ਕੋਲ ਇੱਕ ਪਿਸਤੌਲ ਨੁਮਾ ਚੀਜ਼ ਵੀ ਬਰਾਮਦ ਹੋਈ ਹੈ। ਤਾਂ ਜਾਣਕਾਰੀ ਦਿੰਦਿਆਂ ਇੱਥੇ ਦੱਸਿਆ ਗਿਆ ਕਿ ਦੋ ਨੌਜਵਾਨ ਜਿਨ੍ਹਾਂ ਵੱਲੋਂ ਇਹਨਾਂ ਦਾ ਰਸਤਾ ਰੋਕਿਆ ਜਾਂਦਾ ਹੈ ਤਾਂ ਇਸੇ ਦਰਮਿਆਨ ਹੀ ਕੁੜੀ ਦੇ ਵੱਲੋਂ ਬਹਾਦਰੀ ਦੇ ਨਾਲ ਉਸ ਲੁਟੇਰੇ ਨੂੰ ਫੜ ਲਿਆ ਗਿਆ ਤੇ ਇਸੇ ਦਰਮਿਆਨ ਹੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇੱਕ ਲੁਟੇਰਾ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਉੱਥੇ ਮੌਕੇ ਤੇ ਪਹੁੰਚੇ ਲੋਕਾਂ ਨੇ ਇਸ ਲੁਟੇਰੇ ਦੀ ਜੰਮ ਕੇ ਛਿੱਤਰ ਪਰੇਡ ਕੀਤੀ ਹੈ ਤੇ ਇਸ ਨੂੰ police ਹਵਾਲੇ ਕਰ ਦਿੱਤਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ dasuya ਦੇ ਵਿੱਚ ਆਏ ਦਿਨ ਲੁੱਟਾਂ ਵੱਧ ਰਹੀਆਂ ਨੇ, ਪਰ police ਇੱਥੇ ਨਾਕਾਮ ਹੁੰਦੀ ਨਜ਼ਰ ਆ ਰਹੀ ਹੈ।
ਕਿਰਨ ਦੇਵੀ ਜੀ, ਕੀ ਹੋਇਆ ਸੀ ਤੁਹਾਡੇ ਨਾਲ?
ਇਹੀ ਪਿੱਛੇ ਸਕੂਟੀ ਆਏ ਸਾਡੇ ਅੱਗੇ ਨਾਲ ਮੋਟਰਸਾਈਕਲ ਤੇ ਮੂੰਹ ਬੰਨਿਆ ਹੋਇਆ ਇਹਨਾਂ ਨੇ।
ਹੂੰ
ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ ਮੋਟਰਸਾਈਕਲ ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ।
ਹੂੰ
ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ।
ਹੂੰ
ਇਹ ਥੱਲੇ ਮੈਂ ਪਿੱਛੇ ਫੈਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਖਾਨ ਫੜਿਆ ਤੇ ਕੁੜੀ ਨੂੰ ਸਕੂਟੀ ਖੜੀ ਕਰਕੇ ਇਹਦੀ ਲੱਤ ਹੀ ਫੜੀ ਘੰਟਾ, ਪਰ ਲੱਤ ਵੀ ਕੋਈ ਨਹੀਂ ਗਿਆ। ਇੱਥੋਂ ਲਾਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਹੋਇਆ।
ਹੂੰ ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ?
ਕੁੜੀ ਦੇ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ ਖੜਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਹੀ ਮਾਰਿਆ ਕੁੜੀ ਦੇ।
ਹਾਂ, ਤੇ ਕੀ ਕੀ ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਨੇ ਫੜਿਆ, ਫੋਨ ਵੀ ਖਿੱਚਿਆ ਇਹਨੇ।
ਹੂੰ ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ ਮੋਟਰਸਾਈਕਲ ਪਰ, ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜਿਆ ਇਹਨਾਂ ਨੇ, ਨਾਲੇ ਵੀ ਦੀਦੀ ਸਾਡੇ।
ਹੂੰ
ਤੋਂ ਆ ਰਹੇ ਸੀਗੇ ਤੇ ਰਸਤੇ 'ਚ ਸਾਡੇ ਭਾਜੀ ਖੜੇ ਸੀ, ਉਹਨਾਂ ਨੇ ਹੱਥ ਦਿੱਤਾ ਤੇ ਫਿਰ ਅਸੀਂ ਇਹਨਾਂ ਦੀ ਹੈਲਪ ਕੀਤੀ, ਮੈਂ ਤੇ ਮੇਰੇ ਬੇਟੇ ਨੇ।
ਹੂੰ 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 ਹਾਂ
ਫਿਰ ਇਹਨੂੰ ਘੁੱਟ ਕੇ ਮੇਰੇ ਬੇਟੇ ਨੇ ਜੱਫਾ ਪਾਇਆ ਤੇ ਉਹਨੂੰ ਫਿਰ ਅਸੀਂ ਫੜਿਆ।
ਹੂੰ ਇਹਦੇ ਕੋਲੋਂ ਕੀ ਕੀ ਮਿਲਿਆ ਇਹਦੇ ਕੋਲੋਂ?
ਫਿਲਹਾਲ ਤਾਂ ਇਹਦੇ ਕੋਲੋਂ ਕੁਝ ਨਹੀਂ ਮਿਲਿਆ।
ਹਥਿਆਰ ਮਿਲਿਆ ਕੋਈ?
ਹਾਂਜੀ, ਪਿਸਤੌਲ ਮਿਲਿਆ ਜੀ ਇਹਦੇ ਕੋਲੋਂ। ਇਹ ਮੇਰੇ ਬੇਟੇ ਨੂੰ ਪਿਸਤੌਲ ਮਾਰਨ ਲੱਗਾ ਸੀਗਾ।
ਹੈਲਮਟ ਮਾਰੇ ਕੁੜੀ ਦੇ ਸਿਰ 'ਚ।
ਕੁੜੀ ਨੂੰ ਮਾਰਿਆ ਯਾਰ ਇਹਨਾਂ।
ਉਹ ਕੁੜੀ, ਉਹ ਨਿਆਣੇ ਤਕੜੇ।
ਮਹਿਲਾ ਤੇ ਉਸਦੀ ਕੁੜੀ ਦੇ ਵੱਲੋਂ ਬਹਾਦਰੀ ਦੇ ਨਾਲ ਲੁਟੇਰੇ ਨੂੰ ਫੜ ਲਿਆ ਗਿਆ। ਦਰਅਸਲ ਹੁਸ਼ਿਆਰਪੁਰ dasuya ਦੇ ਪਿੰਡ ਬੇਬੋਵਾਲ ਛੱਤਰੀਆਂ ਦੇ ਨਜ਼ਦੀਕ ਦੱਸਿਆ ਜਾ ਰਿਹਾ ਹੈ ਕਿ ਦੁਪਹਿਰੇ ਸਕੂਟੀ ਸਵਾਰ ਮਹਿਲਾ ਦੇ ਨਾਲ ਲੁੱਟ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਮਹਿਲਾ ਆਪਣੀ ਦੋ ਧੀਆਂ ਦੇ ਨਾਲ ਕਿਸੇ ਨਿੱਜੀ ਕੰਮ ਦੇ ਲਈ ਪਿੰਡ ਧੌਲੀ ਆਈ ਹੋਈ ਸੀ ਤੇ ਵਾਪਸੀ ਵੇਲੇ ਦੋ ਬਾਈਕ ਸਵਾਰ ਲੁਟੇਰੇ ਜਿਨ੍ਹਾਂ ਨੇ ਉਹਨਾਂ ਨੂੰ ਰੋਕਣ ਦੀ ਤੇ ਵਾਲੀਆਂ ਝਪਟਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਹੀ ਬਹਾਦਰੀ ਦੇ ਨਾਲ ਇਹਨਾਂ ਇੱਕ ਲੁਟੇਰੇ ਨੂੰ ਫੜ ਲਿਆ ਤੇ ਇੱਕ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਦੱਸਦੀ ਕਿ ਲੁਟੇਰੇ ਦੇ ਕੋਲ ਇੱਕ ਪਿਸਤੌਲ ਨੁਮਾ ਚੀਜ਼ ਵੀ ਬਰਾਮਦ ਹੋਈ ਹੈ। ਤਾਂ ਜਾਣਕਾਰੀ ਦਿੰਦਿਆਂ ਇੱਥੇ ਦੱਸਿਆ ਗਿਆ ਕਿ ਦੋ ਨੌਜਵਾਨ ਜਿਨ੍ਹਾਂ ਵੱਲੋਂ ਇਹਨਾਂ ਦਾ ਰਸਤਾ ਰੋਕਿਆ ਜਾਂਦਾ ਹੈ ਤਾਂ ਇਸੇ ਦਰਮਿਆਨ ਹੀ ਕੁੜੀ ਦੇ ਵੱਲੋਂ ਬਹਾਦਰੀ ਦੇ ਨਾਲ ਉਸ ਲੁਟੇਰੇ ਨੂੰ ਫੜ ਲਿਆ ਗਿਆ ਤੇ ਇਸੇ ਦਰਮਿਆਨ ਹੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇੱਕ ਲੁਟੇਰਾ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਉੱਥੇ ਮੌਕੇ ਤੇ ਪਹੁੰਚੇ ਲੋਕਾਂ ਨੇ ਇਸ ਲੁਟੇਰੇ ਦੀ ਜੰਮ ਕੇ ਛਿੱਤਰ ਪਰੇਡ ਕੀਤੀ ਹੈ ਤੇ ਇਸ ਨੂੰ police ਹਵਾਲੇ ਕਰ ਦਿੱਤਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ dasuya ਦੇ ਵਿੱਚ ਆਏ ਦਿਨ ਲੁੱਟਾਂ ਵੱਧ ਰਹੀਆਂ ਨੇ, ਪਰ police ਇੱਥੇ ਨਾਕਾਮ ਹੁੰਦੀ ਨਜ਼ਰ ਆ ਰਹੀ ਹੈ।
ਕਿਰਨ ਦੇਵੀ ਜੀ, ਕੀ ਹੋਇਆ ਸੀ ਤੁਹਾਡੇ ਨਾਲ?
ਇਹੀ ਪਿੱਛੇ ਸਕੂਟੀ ਵਾਲੇ ਸਾਡੇ ਅੱਗੇ ਨਾਲ ਮੋਟਰਸਾਈਕਲ ਤੇ ਮੂੰਹ ਬੰਨਿਆ ਹੋਇਆ ਇਹਨਾਂ ਨੇ।
ਹੂੰ
ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ ਮੋਟਰਸਾਈਕਲ ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ।
ਹੂੰ
ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ।
ਹੂੰ
ਇਹ ਥੱਲੇ ਮੈਂ ਪਿੱਛੇ ਥੱਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਖਾਨ ਫੜਿਆ ਤੇ ਕੁੜੀ ਨੂੰ ਸਕੂਟੀ ਖੜੀ ਕਰਕੇ ਇਹਦੀ ਲੱਤ ਹੀ ਫੜੀ ਘੰਟਾ, ਪਰ ਲੱਤ ਵੀ ਕੋਈ ਨਹੀਂ ਗਿਆ। ਇੱਥੋਂ ਲਾਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਹੋਇਆ।
ਹੂੰ ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ?
ਕੁੜੀ ਦੇ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ।
ਹਾਂ।
ਖੜਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਮਾਰਿਆ ਕੁੜੀ ਦੇ।
ਤੇ ਕੀ ਕੀ ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਨੇ ਫੜਿਆ, ਫੋਨ ਵੀ ਖਿੱਚਿਆ ਇਹਨੇ।
ਹੂੰ। ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ ਮੋਟਰਸਾਈਕਲ ਪਰ
ਮੈਂ ਆਈ ਸੀ
ਹੂੰ
ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜਿਆ ਇਹਨਾਂ ਨੇ, ਨਾਲੇ ਵੀ ਦੀਦੀ ਸਾਡੀ।
ਤੋਂ ਆ ਰਹੇ ਸੀਗੇ ਤੇ ਰਸਤੇ 'ਚ ਸਾਡੇ ਭਾਜੀ ਖੜੇ ਸੀ, ਉਹਨਾਂ ਨੇ ਹੱਥ ਦਿੱਤਾ ਤੇ ਫਿਰ ਅਸੀਂ ਇਹਨਾਂ ਦੀ ਹੈਲਪ ਕੀਤੀ, ਮੈਂ ਤੇ ਮੇਰੇ ਬੇਟੇ ਨੇ।
ਹੂੰ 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 ਹਾਂ।
ਫਿਰ ਇਹਨੂੰ ਘੁੱਟ ਕੇ ਮੇਰੇ ਬੇਟੇ ਨੇ ਜੱਫਾ ਪਾਇਆ ਤੇ ਉਹਨੂੰ ਫਿਰ ਅਸੀਂ ਫੜਿਆ।
ਹੂੰ ਇਹਦੇ ਕੋਲੋਂ ਕੀ ਕੀ ਮਿਲਿਆ ਇਹਦੇ ਕੋਲੋਂ?
ਫਿਲਹਾਲ ਤਾਂ ਇਹਦੇ ਕੋਲੋਂ ਕੁਝ ਨਹੀਂ ਮਿਲਿਆ।
ਹਥਿਆਰ ਮਿਲਿਆ ਕੋਈ?
ਹਾਂਜੀ, ਪਿਸਤੌਲ ਮਿਲਿਆ ਜੀ ਇਹਦੇ ਕੋਲੋਂ। ਇਹ ਮੇਰੇ ਬੇਟੇ ਨੂੰ ਪਿਸਤੌਲ ਮਾਰਨ ਲੱਗਾ ਸੀਗਾ।
ਹਾਂ।